ਕੰਪਨੀ ਦਾ ਵੀਜ਼ਾ ਆ ਕਹਿੰਦਾ ਸੀ 18 ਲੱਖ ਰੁਪਈਏ ਤੇ ਸਾਡੀ ਗੱਲ ਹੋਈ ਸੀ ਅਸੀਂ ਪੈਸੇ ਇਕੱਠੇ ਕਰਕੇ ਸਾਰੇ ਰਿਸ਼ਤੇਦਾਰਾਂ ਤੋਂ ਸਾਰੇ ਕਰਕੇ 18 ਲੱਖ ਰੁਪਈਆ ਜੈਂਟੂ ਨੂੰ ਪਿੱਪਣਾ ਵਾਲੇ ਦੇ ਆ ਮੇਰਾ ਭਤੀਜਾ ਤੇ ਉਹ ਫਿਰ ਹੋਟਲ 'ਚ ਰਹਿਦਾ 29 ਦਿੱਲੀ ਦੇ ਵਿੱਚ ਹੋਟਲ 'ਚ ਰਹਿ ਫਿਰ 29 ਤਰੀਕ ਦੀ ਵੀ ਕੈਂਸਲ ਕਰਵਾ ਦਿੱਤੀ ਤਾਂ ਫਿਰ ਮੁੜ ਕੇ ਸਾਨੂੰ ਕਹਿੰਦਾ ਹੁਣ ਤੁਹਾਨੂੰ ਈਰਾਨ ਦੀ ਟਿਕਟ ਮੇਲਣੀ ਸਪੇ ਵਾਲੀ ਕਹਿੰਦਾ ਹੁਣ ਦੋ ਵਾਰੀ ਕੈਂਸਲ ਹੋ ਗਈ ਆ ਸਿੱਧੀ ਟਿਕਟ ਨਹੀਂ ਮਿਲਦੀ ਹੈਗੀ ਫਤਿਹ ਜੇ ਰਾਨ ਪੰਚਾਇਤ ਉਸ ਟਾਈਮ ਇੱਕ ਵਾਰ ਸਾਨੂੰ ਬੱਚਿਆਂ ਦਾ ਫੋਨ ਆਇਆ ਵੀ ਅਸੀਂ ਰਾਨ ਨੂੰ ਮਹਾਂ ਪਹੁੰਚ ਗਏ ਸਾਨੂੰ ਟੈਕਸੀ ਲੈਣ ਆਉਂਦੀ ਆ ਫਿਰ ਬੱਚਿਆਂ ਨੂੰ ਫੋਟੋ ਦਿਖਾ ਲ ਕੇ ਤਿੰਨਾਂ ਬੱਚਿਆਂ ਨੂੰ ਉਹਨਾਂ ਦੀ ਤਾਂ ਟੈਕਸੀ ਡਰਾਈਵਰ ਬਿਠਾ ਲ ਕੇ ਲੈ ਗਿਆ ਜਦ ਕਿ ਜਿਹੜੇ ਹੋਟਲ 'ਚ ਛੱਡਣਾ ਹੋਊਗਾ ਸਾਨੂੰ ਨਹੀਂ ਪਤਾ ਕੀ ਇਹਨਾਂ ਦੀ ਪਲੈਨਿੰਗ ਸੀਗੀ ਕਿ ਬੱਚੇ ਹੋਟਲ 'ਚ ਨਹੀਂ ਗਏ ਪਤਾ ਨਹੀਂ ਕਿੱਥੇ ਬੱਚੇ ਕਿਡਨੈਪ ਹੋ ਗਏ ਅੱਜ 10-12 ਦਿਨ ਹੋ ਗਏ ਅਮਰਕਪਾਲ ਦੇ ਨਾਲ ਹੋਰ ਕਿੰਨੇ ਮੁੰਡੇ ਸੀ ਦੋ ਸਾਥੀ ਉਹ ਵੀ ਐ ਐਸਏ 2 ਹਾਂਜੀ ਐਸਏ 2 ਐਂਕ ਦਾ ਕੀ ਨਾਮ ਹੈ ਜੀ ਕਿਹੜੀ ਜਗ੍ਹਾ ਦਾ ਹੈ ਟੀਜਕਟ ạtwal ਤੇ ਕਮਲ ạtwal ਦੋ ਹੀ ਭਰਾ ਹੈ ਨਾਲ ਇਹਨਾਂ ਦੇ ਇੱਕ ਲੜਕੀ ਵੀ ਆ ਸविता ਹੁਣ ਤੁਸੀਂ ਦੱਸ ਰਹੇ ਸੀ ਕਿ ਉਧਰੋਂ ਧਮਕੀਆਂ ਦਿੰਦੇ ਸੀ ਬੱਚਿਆਂ ਨੂੰ ਹਾਂਜੀ ਬੱਚਿਆਂ ਦੀ ਕੁੱਟਮਾਰ ਕਰਦੇ ਸੀ ਧਮਕੀਆਂ ਬਹੁਤ ਦਿੰਦੇ ਸੀ ਕਦੀ ਕਿਸੇ ਕੰਨ ਲਾ ਦੇਣੇ ਇਹਨਾਂ ਦੇ ਸੂਰੇ ਮਾਰ ਮਾਰ ਕੇ ਵੀ ਵੀਡੀਓ ਕੋਲੋਂ ਕਰਦੇ ਸੀਗੇ ਦਿਖਾਉਂਦੇ ਸੀਗੇ ਫਿਰ ਜਿਸਲੇ ਸੀ ਉਹਨਾਂ ਨਾਲ ਗੱਲ ਕਰਦੇ ਸੀ ਕਿ ਸਾਨੂੰ ਦੱਸੋ ਅਸੀਂ ਪੈਸੇ ਕਿੱਥੇ ਦੇਈਏ ਤਾਂ ਉਹਨਾਂ ਸਾਨੂੰ ਅਕਾਊਂਟ ਭੇਜਿਆ ਤਾਂ ਜਦ ਕੇ ਅਸੀਂ ਚੈੱਕ ਕਰਾ ਪਾਕਿਸਤਾਨ ਦਾ account ਸੀ ਪਹਿਲਾਂ ਕਹਿੰਦੇ ਸੀ ਕਰੋੜ ਰੁਪਈਆ ਦੇ ਫਿਰ ਡੇਢ ਕਰੋੜ ਮੰਗਣ ਲੱਗ ਪਏ ਫਿਰ 54 ਲੱਖ ਤੇ ਆ ਗਏ ਹੁਣ 54 ਲੱਖ ਸੱਦ ਕੋਲੋਂ ਮੰਗਦੇ ਆ ਬਸ ਮੰਗ ਕਰ ਦਿਓ 54 ਲੱਖ ਹੀ ਦੇ ਦਿਓ ਤਾਂ ਅਸੀਂ ਤੁਹਾਡੇ ਵਿੱਚ ਕੀ ਲੱਗਦਾ ਏਜੰਟ ਨੇ ਠੱਗੀ ਕੀਤੀ ਜਾਂ ਗੱਲ ਹਾਂਜੀ ਸਾਨੂੰ ਏਜੰਟ ਤੇ ਹੀ ਆ ਪ੍ਰਦੇਸ਼ ਭੇਜਿਆ ਸੀਗਾ ਆਸਟ੍ਰੇਲੀਆ ਦਾ ਵਰਕ ਪਰਮਿਟ ਰੇਜੈਂਟ ਨੇ ਕਿਹਾ ਸੀ 5-5 ਸਾਲ ਦਾ 2 ਸਾਲ ਦਾ ਕਹਿੰਦਾ ਸੀ ਇੱਥੋਂ ਲੱਗੂ 3 ਸਾਲ ਦਾ ਉੱਥੇ ਜਾ ਕੇ ਲੱਗੂਆ ਕੰਪਨੀ ਦਾ ਵੀਜ਼ਾ ਆ ਕਹਿੰਦਾ ਸੀ 18 ਲੱਖ ਰੁਪਏ ਵਿੱਚ ਸਾਡੀ ਗੱਲ ਹੋਈ ਸੀ ਸਾਨੂੰ ਉਹਨਾਂ ਵੀਜ਼ੇ ਦੀ ਬੱਚਿਆਂ ਨੂੰ ਵਟਸਐਪ ਕੀਤਾ ਵੀ ਵੀਜ਼ਾ ਤੁਹਾਡਾ ਆ ਗਿਆ ਆ ਤੁਸੀਂ ਪੈਸੇ ਦਾ ਰੇਜਰਮੈਂਟ ਕਰ ਲਓ ਤੁਹਾਡੀ ਟਿਕਟ ਵੀ ਜਲਦੀ ਹੋ ਜਾਣੀ ਆ 26 ਤਰੀਕ ਦੀ ਅਸੀਂ ਪੈਸੇ ਇਕੱਠੇ ਕਰਕੇ ਸਾਰੇ ਰਿਸ਼ਤੇਦਾਰਾਂ ਤੋਂ ਸਾਰੇ ਕਰਕੇ 18 ਲੱਖ ਰੁਪਏ ਏਜੰਟ ਨੂੰ ਪਿੱਪਣਾ ਵਾਲੇ ਦੇ ਆਏ ਸਾਨੂੰ ਕਹਿੰਦਾ ਵੀ 25 ਤਰੀਕ ਨੂੰ ਘਰੋਂ ਤੁਸੀਂ ਚਲੇ ਜਾਓ ਤਾਂ ਉੱਥੇ ਮੈਂ ਮੋਰੇ ਹੋਟਲ ਦਾ ਐਡਰੈਸ ਦਿੱਤਾ ਵੀ ਉੱਥੇ ਪਹੁੰਚ ਜਾਓ ਉੱਥੇ ਜਦੋਂ ਅਸੀਂ ਚਲੇ ਗਏ ਏਜੰਟ ਵੀ ਉੱਥੇ ਹੀ ਸੀਗਾ ਤਾਂ ਫਿਰ ਮੁੜ ਕੇ ਸਾਨੂੰ ਥੋੜਾ ਜਿਹਾ ਬਿਠਾਈ ਰੱਖਿਆ ਕਹਿੰਦਾ ਸੀਗਾ ਪੇਪਰ ਇਹਨਾਂ ਦੇ ਆਉਣੇ ਆ ਫਿਰ ਮੁੜ ਕੇ ਉਸਨੇ ਕਹਿੰਦਾ ਟ੍ਰੇਨ ਜਿਹੜੀ 26 ਤਰੀਕ ਦੀ ਕੈਨਸਲ ਹੋ ਗਈ ਆ ਹੁਣ 29 ਤਰੀਕ ਦੀ ਆ ਤੁਹਾਡੀ ਟਿਕਟ ਉਹ ਬੱਚੇ ਨੂੰ ਤੁਸੀਂ ਇੱਥੇ ਮੇਰੇ ਕੋਲ ਹੀ ਛੱਡ ਜਾਓ ਪਰ ਮੈਂ ਬੱਚਾ ਛੱਡ ਕੇ ਨਹੀਂ ਆਈ ਮੈਂ ਕਿਹਾ ਵੀ ਤੁਸੀਂ ਮੇਰਾ ਭਤੀਜਾ ਨਾਲ ਰਹੂਗਾ ਸੀ ਇਕੱਲੇ ਨੂੰ ਨਹੀਂ ਛੱਡਣਾ ਮੇਰਾ ਭਤੀਜਾ ਤੇ ਉਹ ਫਿਰ ਹੋਟਲ 'ਚ ਰਹੇ ਤਾਂ 29 ਦਿੱਲੀ ਦੇ ਵਿੱਚ ਹੋਟਲ 'ਚ ਰਹੇ ਫਿਰ 29 ਤਰੀਕ ਦੀ ਵੀ ਕੈਨਸਲ ਕਰਵਾ ਦਿੱਤੀ ਤਾਂ ਫਿਰ ਮੁੜ ਕੇ ਸਾਨੂੰ ਕਹਿੰਦਾ ਹੁਣ ਤੁਹਾਨੂੰ ਆਰਾਨ ਦੀ ਟਿਕਟ ਮਿਲਣੀ ਸਟੇ ਵਾਲੀ ਕਹਿੰਦਾ ਹੁਣ ਦੋ ਵਾਰੀ ਕੈਨਸਲ ਹੋ ਗਈ ਆ ਸਿੱਧੀ ਟਿਕਟ ਨਹੀਂ ਮਿਲਦੀ ਹੈਗੀ ਇੱਕ ਦਿਨ ਦੀ ਹੋਟਲ ਬੁਕਿੰਗ ਵਾ ਤਾਂ ਅਰਾਨ ਤੁਸੀਂ ਬੱਚੇ ਤੁਹਾਡੇ ਅਰਾਨ ਸਟੇ ਕਰਕੇ ਤਾਂ ਫਿਰ ਉੱਥੇ ਜਾਣਗੇ ਕਹੀਂ ਉੱਥੇ ਜਦੋਂ ਅਰਾਨ ਪਹੁੰਚੇ ਆ ਤਾਂ ਉਸ ਟਾਈਮ ਇੱਕ ਵਾਰ ਸਾਨੂੰ ਬੱਚਿਆਂ ਦਾ ਫੋਨ ਆਇਆ ਵੀ ਅਸੀਂ ਅਰਾਨ ਮੰਮਾ ਪਹੁੰਚ ਗਏ ਸਾਨੂੰ ਟੈਕਸੀ ਲੈਣ ਆਉਂਦੀ ਐ ਫਿਰ ਬੱਚਿਆਂ ਨੂੰ ਫੋਟੋ ਦਿਖਾ ਲ ਕੇ ਤਿੰਨਾਂ ਬੱਚਿਆਂ ਨੂੰ ਉਹਨਾਂ ਦੀ ਤਾਂ ਟੈਕਸੀ ਡਰਾਈਵਰ ਬਿਠਾ ਲ ਕੇ ਲੈ ਗਿਆ ਜਦ ਕਿ ਜਿਹੜੇ ਹੋਟਲ 'ਚ ਛੱਡਣਾ ਹੋਊਗਾ ਉਹਨਾਂ ਨੂੰ ਨਹੀਂ ਪਤਾ ਕੀ ਇਹਨਾਂ ਦੀ ਪਲੈਨਿੰਗ ਸੀਗੀ ਕਿ ਬੱਚੇ ਹੋਟਲ 'ਚ ਨਹੀਂ ਗਏ ਪਤਾ ਨਹੀਂ ਕਿੱਥੇ ਬੱਚੇ ਕਿਡਨੈਪ ਹੋ ਗਏ ਆਖਰੀ ਵਾਰ ਕਦੋਂ ਗੱਲ ਹੋਈ ਸੀ ਮਤ ਜੀ ਅਮਰਤਪਾਲ ਨਾਲ ਉਹ ਜਿਹੜੇ ਕੈਪਟਨੇਪ ਹੋਇਆ ਤੇ ਹਾਂਜੀ ਈਰਾਨ ਦੇ ਵਿੱਚ ਜਦੋਂ ਤੁਹਾਨੂੰ ਫੋਨ ਆਇਆ ਸੀਗਾ ਉਹੀ ਗੱਲ ਹੋਈ ਸੀ ਜਦੋਂ ਉੱtre ਅਸੀਂ ਫੋਨ ਇਧਰੋਂ ਹੀ ਕੀਤਾ ਸੀਗਾ ਜਿੱਦਾਂ ਇੰਟਰਨੈਸ ਕਾ ਉਸ ਸੀਗੀ ਤਾਂ ਕਹਿੰਦੇ ਮੰਮੀ ਅਸੀਂ ਪਹੁੰਚ ਗਏ ਸਾਨੂੰ ਟੈਕਸੀ ਡਰਾਈਵਰ ਲੈਣ ਆਉਂਦਾ ਆ ਤੇ ਫਿਰ ਅਸੀਂ ਚਲੇ ਜਾਣਾ ਤਾਂ ਤੁਹਾਨੂੰ ਹੋਟਲ ਵਿੱਚ ਜਾ ਕੇ ਅਸੀਂ ਫੋਨ ਕਰਾਂਗੇ ਅੱਜ ਕਿੰਨੇ ਦਿਨ ਹੋ ਗਏ ਜੀ ਫੋਨ ਦੀ ਗੱਲ ਨਹੀਂ ਹੋਈ ਅਮਰਤਪਾਲ ਅੱਜ 10-12 ਦਿਨ ਹੋ ਗਏ ਅਮਰਤਪਾਲ ਦੇ ਨਾਲ ਹੋਰ ਕਿੰਨੇ ਮੁੰਡੇ ਸੀ ਦੋ ਸਾਥੀ ਉਹ ਵੀ 에 에ਜੰਟ ਹੋਊਗਾ ਅਸੀਂ ਹਾਂਜੀ 에ਜੰਟ ਦਾ ਕੀ ਨਾਮ ਹੈ ਜੀ ਕਿਹੜੀ ਜਗ੍ਹਾ ਦਫ਼ਤਰ ਹੈ ਤੇਜਕਟ ਅਟਵਾਲ ਤੇ ਕਮਲ ਅਟਵਾਲ ਦੋ ਹੀ ਭਰਾ ਆ ਠੀਕ ਦੋਨੋਂ ਨਾਲ ਇਹਨਾਂ ਦੇ ਇੱਕ ਲੜਕੀ ਵੀ ਆ ਸविता ਕਿੱਥੇ ਜਣਾ ਦਾ ਦਫ਼ਤਰ ਮਾਤਾ ਜੀ ਪਿੱਪਣ ਵਾਲਾ ਐਸਵੀਆਈ ਦੇ ਸਾਹਮਣੇ ਤਾਂ ਅਸੀਂ ਵੀ ਉੱਥੇ ਜਾ ਕੇ ਆਏ ਹਾਂ ਹੁਣ ਉਹ 에ਜੰਟ ਵੀ ਉੱਥੋਂ ਫਰਾਰ ਹੋ ਗਿਆ ਹਾਂਜੀ ਘਰ ਵੀ ਜਿੰਦੇ ਤਾਲੇ ਲੱਗ ਗਏ ਆ ਅਸੀਂ ਹਾਂਜੀ ਤੇ ਕਿੰਨੇ ਪੈਸੇ ਰੇ ਸੀ ਜੋੜੇ ਤੁਹਾਡੇ ਕੋਲ ਜੱਟ ਦਾ 18 ਲੱਖ ਤੁਸੀਂ ਪੁਲਿਸ ਕੰਪਲੀਟ ਹੁਣ ਕਰ ਦਿੱਤੀ ਆ ਜੀ ਹਾਂਜੀ ਪਰਚਾ ਹੋ ਗਿਆ ਕਿ ਸ਼ਿਕਾਇਤ ਕੀਤੀ ਹੈ ਜੀ ਨਹੀਂ ਪਰਚਾ ਪਰਚਾ ਹੋ ਗਿਆ ਹਾਂਜੀ ਤੇ ਹੁਣ ਤੁਸੀਂ ਦੱਸ ਰਹੇ ਸੀ ਕਿ ਉਧਰੋਂ ਧਮਕੀਆਂ ਦਿੰਦੇ ਸੀ ਬੱਚਿਆਂ ਨੂੰ ਹਾਂਜੀ ਬੱਚਿਆਂ ਦੀ ਕੁੱਟਮਾਰ ਕਰਦੇ ਸੀ ਧਮਕੀਆਂ ਬਹੁਤ ਦਿੰਦੇ ਸੀ ਕਦੀ ਕਹਿੰਦੇ ਸੀ ਕੰਨ ਲਾ ਦੇਣੇ ਇਹਨਾਂ ਦੇ ਸੂਰੇ ਮਾਰ ਮਾਰ ਕੇ ਵੀ ਵੀਡੀਓ ਕੋਲਾਂ ਕਰਦੇ ਸੀਗੇ ਦਿਖਾਉਂਦੇ ਸੀਗੇ ਫਿਰ ਜਿਸ ਲਈ ਅਸੀਂ ਉਹਨਾਂ ਨਾਲ ਗੱਲ ਕਰਦੇ ਸੀ ਕਿ ਸਾਨੂੰ ਦੱਸੋ ਅਸੀਂ ਪੈਸੇ ਕਿੱਥੇ ਦਈਏ ਤਾਂ ਉਹ ਨਹੀਂ ਸਾਨੂੰ ਅਕਾਊਂਟ ਭੇਜਿਆ ਤਾਂ ਜਦ ਕਿ ਅਸੀਂ ਚੈੱਕ ਕਰਾ ਪਾਕਿਸਤਾਨ ਦਾ ਅਕਾਊਂਟ ਸੀ ਜਿਹੜੇ ਤੁਹਾਨੂੰ ਨੰਬਰ ਫੋਨੋਂ ਦਸੀ ਧਮਕੀਆਂ ਦੇ ਤਾਂ ਉਹ ਕਿਹੜੇ ਨੰਬਰ ਤੋਂ ਵੀ ਪਾਕਿਸਤਾਨ ਦੇ ਨੰਬਰ ਤੋਂ ਹਾਂ ਨਹੀਂ ਸਾਡੇ ਬੱਚਿਆਂ ਦੇ ਫੋਨ ਤੋਂ ਤੁਹਾਡੇ ਬੱਚਿਆਂ ਦੇ ਫੋਨ ਤੋਂ ਹਾਂਜੀ ਇੱਕ ਦਾ ਹੀ ਫੋਨ ਚਲਾਉਂਦੇ ਸੀ ਜਿੱਦਾਂ ਮੇਰੇ ਬੇਟੇ ਦਾ ਆਈਫੋਨ ਸੀ ਇੱਕ ਹੋਰ ਦਾ ਆਈਫੋਨ ਸੀਗਾ ਫਿਰ ਜਿਹੜਾ ਦੂਸਰਾ ਸੀਗਾ ਫੋਨ ਉਸ ਨਵੇਂ ਮੁੰਡਾ ਇੱਕ ਨਵੇਂ ਸ਼ਹਿਰ ਦਾ ਉਹਦੇ ਫੋਨ ਤੇ ਤਿੰਨਾਂ ਦੇ ਘਰਾਂ ਨੂੰ ਫੋਨ ਕਰਦੇ ਸੀ ਕਹਿੰਦੇ ਕੀ ਜੀ ਫਿਰ ਕਿੰਨੇ ਪੈਸੇ ਮੰਗਦੇ ਸੀ ਤੁਹਾਡੇ ਤੋਂ ਪਹਿਲਾਂ ਕਹਿੰਦੇ ਸੀ ਕਰੋੜ ਰੁਪਈਆ ਦਿਓ ਫਿਰ ਡੇਢ ਕਰੋੜ ਮੰਗਣ ਲੱਗ ਪਏ ਫਿਰ 54 ਲੱਖ ਤੇ ਆ ਗਿਆ 54 ਲੱਖ ਸਾਡੇ ਕੋਲੋਂ ਮੰਗਦੇ ਆ ਬੰਕ ਕਰਦੇ 54 ਲੱਖ ਹੀ ਦੇ ਦਿਓ ਤਾਂ ਅਸੀਂ ਤੁਹਾਡੇ ਬੱਚੇ ਕੀ ਲੱਗਦਾ ਏਜੰਟ ਨੇ ਠੱਗੀ ਕੀਤੀ ਜਾਂ ਗਲਤ ਹਾਂਜੀ ਸਾਨੂੰ ਏਜੰਟ ਤੇ ਹੀ ਹੈ ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਏਜੰਟ ਕਹਿੰਦਾ ਸੀ 2 ਮਹੀਨੇ ਲੱਗਣਿਆ ਫਿਰ 10 12 ਦਿਨ ਬਾਅਦ ਤੁਹਾਡਾ ਵੀਜ਼ਾ ਆ ਗਿਆ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਸਰਕਾਰੋਂ ਤੁਸੀਂ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸੁਰੱਖਿਅਤ ਸਾਡੇ ਘਰ ਜਾਂਦੇ ਇਹ ਕਿਹੜਾ ਨਾਮ ਹੈ ਤੁਹਾਡਾ ਗੁਰਦੇਵ ਸਿੰਘ ਜੀ ਗੁਰਦੇਵ ਸਿੰਘ ਜੀ ਅੰਮ੍ਰਿਤਪਾਲ ਕਿਹੋ ਜਿਹਾ ਲੱਗਦਾ ਤੁਹਾਡਾ ਅੰਮ੍ਰਿਤਪਾਲ ਪੰਜ ਆਜੀ ਸਾਡਾ ਠੀਕ ਆ ਜੀ ਪੰਜ ਕਿਹਨਾ ਹਾਲਾਤ ਦੇ ਵਿੱਚ ਉਹਨਾਂ ਮਾਤਾ ਜੀ ਦੱਸ ਰਹੇ ਸੀ 12 ਦਿਨ ਹੋ ਗਏ ਕੋਈ ਗੱਲਬਾਤ ਨਹੀਂ ਆਈ ਮਾਰਨ ਦੀਆਂ ਧਮਕੀਆਂ ਦਿੱੰਦੇ ਸੀ ਕਦੇ ਕਿਸ ਤਰ੍ਹਾਂ ਦੀਆਂ ਧਮਕੀਆਂ ਬਿਲਕੁਲ ਬਿਲਕੁਲ ਜੀ ਕੀ ਕੀ ਹਾਲਾਤ ਨੇ ਜੀ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋ ਆ ਜੀ ਇਸ ਟਾਈਮ ਤੱਕ ਜੋ ਹਾਲਾਤ ਆ 12 ਦਿਨ ਹੋ ਗਏ 13 ਦਿਨ ਹੋ ਗਏ ਗੱਲ ਹੀ ਹੋਈ ਉਹ ਜੀ ਬਿਲਕੁਲ ਤਾਂ ਪਹਿਲਾਂ ਜੋ ਫੋਨ ਆਉਂਦੇ ਸੀ ਬਾਰ-ਬਾਰ ਉਸੇ ਨੰਬਰ ਦੇ ਇੱਕੋ ਨੰਬਰ ਤੋਂ ਬਾਰ-ਬਾਰ ਦੁਬਾਰਾ ਫੋਨ ਕਰਾਉਂਦੇ ਸੀ ਪਹਿਲਾਂ ਉਹ ਕਰੋੜ ਰੁਪਏ ਦੀ ਮੰਗ ਕਰਦੇ ਸੀ ਮੁੜ ਕੇ 54 ਲੱਖ ਤੇ ਆਏ ਸੀ ਠਾ ਠਾਂ ਲੱਖ ਰੁਪਏ ਤੇ ਇਹਨਾਂ ਦਾ ਤੁਸੀਂ ਸੰਦੇਓ ਤਾਂ ਅਸੀਂ ਸਾਡੇ ਬੱਚੇ ਛੱਡ ਦਾਂਗੇ ਅਸੀਂ ਹੁਣ 11 ਲੱਖ ਰੁਪਏ ਦੇ ਕਿਥੋਂ ਦੇਵਾਂ 15 ਲੱਖ ਜਾਂ ਤੂੰ ਦਿੱਤਾ ਹੁਣ 11 ਲੱਖ ਰੁਪਏ ਆਪਾਂ ਮੈਂ ਇਹਨਾਂ ਨੂੰ ਕਿੱਨਾਪਰਾਉਂਦੀਏ ਫਿਰ ਦੇਈਏ ਤੇ ਦੇਈਏ ਕਿੱਥੇ ਉਹ ਵੀ ਕਰਤੋਂ ਚੁੱਕੇ ਭੇਜੇ ਸੀ ਜਿਹੜਾ ਉਹ ਵੀ ਕਰ ਜਾਂ ਚੁੱਕੇ ਭੇਜੇ ਸੀ ਤੁਸੀਂ ਤੇ ਹੁਣ ਪੁਲਿਸ ਕੀ ਕਹਿ ਰਹੀ ਹੈ ਪੁਲਿਸ ਨਜਰਬੰਦ ਪੁਲਿਸ ਨੂੰ ਅੱਜ ਆਪ ਮੇਰੇ ਖਿਆਲ 12 13 15 ਦਿਨ ਹੋ ਗਏ ਐਫ ਆਰ ਹੋਈ ਨੂੰ ਅਜੇ ਕੋਈ ਕਾਰਵਾਈ ਨਹੀਂ ਹੋਈ ਬਸ ਰੋਜ਼ ਕਹਿੰਦਾ ਸੀ ਕਰਦੇ ਆਂ ਟਰੇਸ ਕਰਦੇ ਆਂ ਨੰਬਰ ਟਰੇਸ ਕਰਦੇ ਆਂ ਜਾਂ ਕੁਝ ਵੀ ਆ ਉਹ ਲੜਕੀ ਜਿਹੜੀ ਉਹਨਾਂ ਦੇ ਨਾਲ ਸੀ ਏਜੰਟ ਦੇ ਉਹ ਬਿਲਕੁਲ ਇਧਰ ਸ਼ਹਿਰ ਚ ਲੈ ਲਈ ਹੈ ਉਹ ਤਾਂ ਕੋਈ ਉੱਥੇ ਕਾਰਵਾਈ ਨਹੀਂ ਅਸੀਂ ਐਫ ਆਰ ਚ ਨਾਮ ਉਹਦਾ ਦਿੱਤਾ ਹੈ ਬਕਾਇਦਾ ਤਾਂ ਕੋਈ ਨਹੀਂ ਬਾਰ-ਬਾਰ ਉਹਨਾਂ ਨੂੰ ਪ੍ਰਚਾਰ ਰਹੇ ਆ ਸਾਡੀ ਤਾਂ ਇਹੀ ਮੰਗ ਆ ਬਈ ਉਹਨਾਂ ਨੂੰ ਜਲਦੀ ਤੋਂ ਜਲਦੀ ਕਰਕੇ ਸਾਡੇ ਬੱਚਿਆਂ ਨੂੰ ਲਿਆਂਦਾ ਜਾਵੇ ਤਾਂ ਏਜੰਟ ਦੇ ਇੱਕ ਬੰਦੀ ਕਾਰਵਾਈ ਕੀਤੀ ਜਾਵੇ ਤਰੀ ਕੋਈ ਫਿਰ ਪੰਜਾਬ ਦੇ ਤਿੰਨ ਨੌਜਵਾਨ ਜਿਹੜੇ ਆ ਇਨਕਲੂਡਿੰਗ ਹੁਸ਼ਿਆਰਪੁਰ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਅਡੈਕਟਰੀ ਠੱਗੀ ਦਾ ਸ਼ਿਕਾਰ ਹੋਇਆ ਕਿਨੇ ਕਿਡਨੈਪਿੰਗ ਹੋਈ ਆ ਉਹਦੀ ਕੀ ਬਰੀਫਿੰਗ ਆ ਔਰ ਪੁਲਿਸ ਵੱਲੋਂ ਕੀ ਮੰਨਦਾ ਬੈਠੀ ਤਾ ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਕਿ ਅਮਰਤਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਆ ਜਿਹੜਾ ਕਿ ਇੱਥੇ ਸਾਡੇ ਥਾਣੇ ਦੇ ਏਰੀਆ ਦੇ ਵਿੱਚ ਕਜੰਟ ਆ ਉਹਨਾਂ ਦੇ ਕੋਲ ਆਇਆ ਸੀ ਉਹ ਤੇ ਉਹਨਾਂ ਨੇ ਉਹਨਾਂ ਨੂੰ ਆਸਟ੍ਰੇਲੀਆ ਜਾਣ ਲਈ ਪੈਸੇ ਦਿੱਤੇ ਸੀਗੇ 16 ਲੱਖ ਰੁਪਈਆ ਤੇ ਉਹ ایران ਦੇ ਵਿੱਚ ਜਦੋਂ ਉਤਰੇ ਉਹਨਾਂ ਦਾ ਸਟੇ ਹੈਗਾ 1 ਦਿਨ ਦਾ ਉੱਥੇ ਉਤਰ ਕੇ ਉਹਨਾਂ ਨੇ ਏਜੰਟਰੀ ਉਹਨਾਂ ਨੂੰ ਕਿਹਾ ਵੀ ਇੱਥੇ 1 ਦਿਨ ਦਾ ਸਟੇ ਹੈ ਤੁਹਾਡਾ ਇਸ ਤੋਂ ਬਾਅਦ ਤੁਹਾਨੂੰ ਜਿਹੜਾ ਅੱਗੇ ਰਜਾਇਆ ਜਾਏਗਾ ਤੇ ਉੱਥੇ ਉਤਰਨ ਤੋਂ ਬਾਅਦ ਉਹਨਾਂ ਦੀ ਕਿਡਨੈਪਿੰਗ ਹੋ ਗਈ ਉਹਨਾਂ ਦੇ ਕਹਿਣ ਮੁਤਾਬਕ ਕਿੰਨੀ ਫਰौती ਤੁਹਾਨੂੰ ਕਰਵਾਉਣੇ ਸੀ ਕਿੰਨੀ ਫਰौती ਮੰਗੀ ਜਾ ਰਹੀ ਹੈ ਉਹਨਾਂ ਨੇ ਪਰਿਵਾਰ ਦੇ ਦੱਸਣ ਮੁਤਾਬਕ 54 ਲੱਖ ਰੁਪਏ ਮੰਗਿਆ ਜਾ ਰਿਹਾ ਜੀ ਉਹਨਾਂ ਤੋਂ ਤਿੰਨ ਤਿੰਨ ਬੱਚਿਆਂ ਤੋਂ ਤੇ ਇੱਕ ਧੂਰੀ ਦਾ ਇੱਕ ਨਵੇਂ ਸ਼ਹਿਰ ਦਾ ਤੇ ਇੱਕ ਆਪਣੇ ਸ਼ਹਿਰਪੁਰ ਤੋਂ ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲ ਦਰਖਾਸਤ ਆ ਗਈ ਹੁਣ ਪੁਲਿਸ ਕੁਆਲਿਫੀਕੇਸ਼ਨ ਦੇਗੀ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੁਰੰਤ ਜੀ 109/25 ਤੇ ਇਹਨਾਂ ਤਿੰਨਾਂ ਦੀ ਭਾਲ ਜਾਰੀ ਹੈ ਤਿੰਨ ਦੋਸ਼ੀ ਦੱਸੇ ਦੋ ਭਰਾ ਨੇ ਇਹ ਜਿਹੜੇ ਧੀਰਜ ਤੇ ਕਮਲ ਅਟਵਾਲ ਤੇ ਇੱਕ ਇਹਨਾਂ ਦੇ ਵਰਕਰ ਨੇ ਉਹਨਾਂ ਤੇ ਇੱਕ ਪਰਿਵਾਰ ਨੇ ਵੀ ਦੱਸਿਆ ਵੀ ਆਪਾਂ ਇਹ ਤਿੰਨਾਂ ਦੇ ਨਾਲ ਨਾਲ ਇੱਕ ਕੋਈ ਕੁੜੀ ਦਾ ਨਾਮ ਵੀ ਵਿੱਚ ਤੀਸਰੀ ਜਿਹੜੀ ਵਰਕਰ ਹੈ ਉਹ ਕੁੜੀ ਆ ਜੀ ਦੋ ਦੋ ਬ੍ਰਦਰ ਨੇ ਹੈ ਤੇ ਤੀਸਰੀ ਵਰਕਰ ਜਿਹੜੀ ਉਹਨਾਂ ਦੀ ਕੁੜੀ ਆ ਉੱਤੇ ਵੀ ਐਫ ਆਰ ਹੈ ਜਿਹਨੂੰ ਉੱਤੇ ਵੀ ਐਫ ਆਰ ਹੈ ਜੀ ਇਹ ਗ੍ਰਫਤਾਰੀ ਹੋਈ ਹੈ ਜੀ ਕਿਨੇ ਗ੍ਰਫਤਾਰੀ ਹੈ ਜਨੇ ਰੇਡ جاری ਆ ਦੇ ਦੌੜੇ ਹੋਏ ਨੇ ਇਹ ਤੇ ਜਲਦ ਗ੍ਰਫਤਾਰ ਕਰਾਂਗੇ